ਆ ਸੱਕੀ ਨਾਲਾ ਹੈ ਜਿਹੜਾ ਅਜਨਾਲੇ ਦਾ ਓਵਰਫਲੋ ਹੋਣਾ ਸ਼ੁਰੂ ਹੋਇਆ ਅਠਾਸੀ ਚ। ਕਹਿੰਦੇ ਇੱਥੇ ਇਹ ਨਾਲਾ ਓਵਰਫਲੋ ਹੋ ਕੇ ਅਜਨਾਲਾ ਸ਼ਹਿਰ ਡੋਬਤਾ ਸੀਗਾ। ਪਾਣੀ ਵੱਧਦਾ ਜਾ ਰਿਹਾ। ਕੱਲ ਇੱਥੇ ਕਹਿੰਦੇ ਪਾਣੀ ਹੈ ਨਹੀਂ ਸੀ। ਸਰਕਾਰ ਕੋਈ ਆਈ, ਕੋਈ ਬੰਦਾ ਦਿਸਿਆ ਜੀ ਤੁਹਾਨੂੰ?
ਨਹੀਂ ਜੀ, ਕੋਈ ਨਹੀਂ ਦਿਖਿਆ। ਇਹ ਸਭ ਸਰਕਾਰਾਂ ਦੇ ਲਾਰੇ ਹੀ ਆ, ਗਰਾਊਂਡ ਲੈਵਲ ਤੇ ਜ਼ੀਰੋ ਨੇ ਇਹ।
ਕਿਸੇ ਐਮਐਲਏ ਨੂੰ ਤੁਸੀਂ ਵੇਖਿਆ ਵੀ ਪਾਣੀ ਦੇ ਵਿੱਚ ਵੜ ਕੇ ਤੇ ਕਿਸੇ ਦੇ ਘਰ ਤੱਕ ਰਾਸ਼ਨ ਪਹੁੰਚਾਉਣ ਦਿਆ ਹੋਵੇ? ਐਮਐਲਏ ਬਹਿੰਦੇ ਆ ਕਿਸ਼ਤੀ ਦੇ ਵਿੱਚ। ਐਮਐਲਏ ਜਿਹੜੇ ਜਿੰਨੇ ਮੰਤਰੀ ਇਹ ਸਭ ਇੰਜੋਏ ਡੇ ਕਰਨ, ਕਿਸ਼ਤੀ ਦੇ ਵਿੱਚ ਬਹਿ ਕੇ ਐਨੂੰ ਹੂਟਾ ਲੈ ਲਿਆ, ਐਨੂੰ ਹੂਟਾ ਲੈ ਲਿਆ। ਇਸ ਤੋਂ ਸਿਵਾਏ ਕੋਈ ਨਹੀਂ ਕਰਦੇ। ਪੰਜਾਬੀ ਭਰਾ ਹੀ ਇੱਕ ਦੂਜੇ ਦੀ ਬਾਂਹ ਫੜਨਗੇ, ਐਨ ਆਰ ਆਈ ਵੀਰ ਬਾਂਹ ਫੜਨਗੇ।
ਦੇਖ ਸਕਦੇ ਹੋ ਕਿ ਆਪਦੇ ਡੰਗਰ ਲੈ ਕੇ ਲੋਕ ਪਿੰਡ ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਬਹੁਤ ਦੁੱਖ ਦੀ ਗੱਲ ਹੁੰਦੀ ਹੈ ਕਿ ਬੰਦਾ ਛੱਤ ਤੇ ਚੜ੍ਹ ਕੇ ਜਾਨ ਬਚਾ ਸਕਦਾ, ਪਰ ਜੋ ਡੰਗਰਾਂ ਦੇ ਹਾਲਾਤ ਬਣ ਰਹੇ, ਔਰ ਅੱਜ ਦੀ ਇਸ ਮਹਿੰਗਾਈ ਦੇ ਵਿੱਚ ਪਹਿਲਾਂ ਤਾਂ ਇਹਨਾਂ ਦੀ ਜਾਨ ਬਹੁਤ ਕੀਮਤੀ ਹੈ, ਦੂਜਾ ਜੇ ਕਿਸੇ ਦਾ ਡੰਗਰ ਪਸ਼ੂ ਮਰ ਜਾਂਦਾ ਤਾਂ ਉਹ ਬੰਦਾ ਹੀ ਮਰ ਜਾਂਦਾ, ਨਾਲ ਬੰਦਾ ਨਹੀਂ ਬਚਦਾ। ਨੁਕਸਾਨ ਕਿੰਨਾ ਕੁ ਹੈ ਬਈ?
ਸੌ ਪਰਸੈਂਟ ਨੁਕਸਾਨ ਹੈ ਜਿੱਥੇ ਪਾਣੀ ਆ ਗਿਆ, ਸੌ ਪਰਸੈਂਟ ਨੁਕਸਾਨ, ਕਿਉਂਕਿ ਝੋਨੇ ਪੱਕਣ ਤੇ ਆ ਗਏ ਨੇ, ਦੁਬਾਰਾ ਇਹ ਫਸਲ ਤੇ ਹੋਣੀ ਨਹੀਂ ਆ।
ਸੌ ਪਰਸੈਂਟ।
ਅਗਲੀ ਜਿੰਨਾ ਮਿੱਟੀ ਆਉਂਦੀ ਆ ਪਾਣੀ ਨਾਲ ਰੁੜ ਕੇ, ਅਗਲੀ ਫਸਲ ਦਾ ਵੀ ਕੋਈ ਮਤਲਬ ਵੀ ਹੱਲ ਨਹੀਂ ਲੱਗਦਾ ਵੀ ਬੀਜੀ ਜਾਊਗੀ।
ਗੁਰੂ ਰਾਮਦਾਸ ਦੀ ਮਿਹਰ ਸਦਕਾ ਹੀ ਪ੍ਰਸ਼ਾਦਾ ਪਾਣੀ ਪਾ ਕੇ ਆ ਰਿਹਾ। ਗੁਰੂ ਮਹਾਰਾਜ ਨੇ ਜੋ ਦਿੱਤਾ ਵਾ ਉਹ ਤੋਂ ਥੋੜੇ ਜੋ ਥੋੜਾ, ਬਹੁਤੇ ਜੋ ਬਹੁਤਾ, ਵੀਰ ਭਰਾ ਸਾਰੇ ਲਿਆਉਂਦੇ ਆ ਤੇ ਸਾਰੇ ਮੇਰੇ ਭਰਾ।
ਪਰ ਚੜ੍ਹਦੀ ਕਲਾਂ ਚੋਂ
ਹਾਂ, ਚੜ੍ਹਦੀ ਕਲਾ 'ਚ। ਸਾਨੂੰ ਕੋਈ ਸਰਕਾਰਾਂ ਦੀ ਪਰਵਾਹ ਨਹੀਂ, ਨਾ ਸਰਕਾਰਾਂ ਨੇ ਸਾਨੂੰ ਕੁਛ ਦਿੱਤਾ ਤੇ ਨਾ ਦੇਣਾ। ਬੋਲੇ ਸੋ ਨਿਹਾਲ ਅਕਾਲ।
ਇਹ ਉਦਾਸੀ ਦਾ ਵੇਲਾ ਵੀ ਹੈ, ਪਰ ਇਹ ਚੜ੍ਹਦੀ ਕਲਾ ਵਾਲੇ ਲੋਕ ਨੇ। ਪਤਾ ਨਹੀਂ ਕਿਸ ਮਿੱਟੀ ਦੇ ਬਣੇ ਆ ਇਹ ਲੋਕ। ਜਦੋਂ ਦੇਸ਼ ਤੇ ਬਿਪਤਾ ਪੈਂਦੀ ਹੈ ਤਾਂ ਪੰਜਾਬ ਖੜ ਜਾਂਦਾ ਹੈ ਜਾ ਕੇ। ਅੱਜ ਪੰਜਾਬ ਤੇ ਬਿਪਤਾ ਪਈ ਹੈ ਤਾਂ ਵੀ ਪੰਜਾਬ ਹੀ ਖੜਾ ਹੈ, ਕੋਈ ਨਹੀਂ ਆਇਆ। ਜਿਹੜੇ ਪਾਣੀ ਮੰਗਦੇ ਆ ਨਹਿਰਾਂ ਦਾ, ਅੱਜ ਉਹ ਕਿੱਥੇ ਨੇ? ਜਿਹੜੇ ਕਹਿੰਦੇ ਆ ਕਿ ਸਾਡਾ ਹੱਕ ਬਣਦਾ, ਅੱਜ ਉਹ ਕਿੱਥੇ ਨੇ? ਇਹਨਾਂ ਦੇ ਹੀ ਖੇਤ ਡੁੱਬਣ, ਇਹੀ ਮਰਨ ਤੇ ਇਹੀ ਇੱਕ ਦੂਜੇ ਦੇ ਨਾਲ ਖੜਨ, ਇਹ ਕਿੱਥੋਂ ਦੀ ਇਨਸਾਫੀ ਹੈ? ਸਰਕਾਰਾਂ ਫੇਲ ਹੋ ਚੁੱਕੀਆਂ, ਲੋਕ ਹੀ ਲੋਕਾਂ ਦੇ ਨਾਲ ਖੜੇ ਐ। ਅਸੀਂ ਇਸ ਵੇਲੇ ਅਜਨਾਲਾ ਤੋਂ ਡੇਰਾ ਬਾਬਾ ਨਾਨਕ ਸੜਕ ਦੇ ਉੱਤੇ ਮੌਜੂਦ ਹਾਂ ਔਰ ਟਰਾਲੀਆਂ ਦੇ ਵਿੱਚ ਲੰਗਰ ਪਾਣੀ ਤੋਂ ਲੈ ਕੇ ਬਾਕੀ ਸਮਾਨ ਜਿਹਦੀ ਜ਼ਰੂਰਤ ਹੈ, ਪਿੰਡਾਂ ਵਾਲੇ ਨੇੜੇ ਤੇੜੇ ਜਿਹੜੇ ਆਪ ਸੁੱਕੇ 'ਚ ਬੈਠੇ ਐ, ਉਹ ਉੱਠ ਖੜੇ ਹੋਏ ਐ। ਜਿਵੇਂ ਹਰ ਵਾਰ ਪੰਜਾਬ ਪੰਜਾਬ ਲਈ ਖੜ ਜਾਂਦਾ ਤੇ ਪੰਜਾਬ ਇਸ ਦੇਸ਼ ਲਈ ਵੀ ਖੜ ਜਾਂਦਾ, ਕੋਈ ਫਰਕ ਨਹੀਂ ਸਮਝਦਾ। ਪਰ ਸਿਸਟਮ ਦਾ ਬੜਾ ਵੱਡਾ ਫੇਲੀਅਰ ਹੈ। ਅੰਦਰ ਜਿਹੜੇ ਪਿੰਡਾਂ ਤੱਕ ਪਾਣੀ ਅੱਠ ਅੱਠ ਦਸ ਦਸ ਫੁੱਟ ਹੈ, ਉੱਥੋਂ ਤੱਕ ਪਹੁੰਚਣਾ ਮੁਸ਼ਕਲ ਹੋਇਆ ਪਿਆ ਹੈ। ਔਰ ਇਹ ਇਸ ਵੇਲੇ ਅਸੀਂ ਜਿਸ ਟਰਾਲੀ 'ਚ ਮੌਜੂਦ ਹਾਂ, ਇਹ ਅਜਨਾਲੇ ਤੋਂ ਅੱਗੇ ਲੰਗਰ ਦੀ ਸੇਵਾ ਲੈ ਕੇ ਵੀਰ ਹੋਰੇ ਚੱਲੇ ਆ। ਕਿਹੜੇ ਪਿੰਡ ਦੇ ਹੋ ਜੀ ਤੁਸੀਂ?
ਛੀਨਿਆਂ ਤੋਂ ਅਗਲੇ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਬੱਕਰੀਆਂ ਦਾ ਵੀ ਮੁਆਵਜ਼ਾ ਦੇਵਾਂਗੇ, ਤੁਹਾਨੂੰ ਪਿਛਲੀ ਵਾਰ ਮਿਲਿਆ?
ਨਹੀਂ ਜੀ, ਕੋਈ ਮੁਆਵਜ਼ਾ ਨਹੀਂ ਮਿਲਿਆ ਸਾਨੂੰ। ਸੱਕੀ ਨਾਲੇ ਦਾ ਵੀ ਮਾਰ ਵੱਜ ਜਾਂਦੀ ਆ, ਕੋਈ ਮੁਆਵਜ਼ਾ ਨਹੀਂ ਮਿਲ ਜਾਂਦਾ। ਹੁਣ ਰਾਵੀ ਦਰਿਆ ਦੇ ਕੰਢੇ ਤੇ ਸਭ ਟੁੱਟ ਚੁੱਕੇ ਬੰਨ, ਕੋਈ ਉਹਨਾਂ ਦੇਣਾ ਕੱਖ ਨਹੀਂ ਆ। ਇੱਕ ਜਿਹੜੀ ਸਾਡੀ ਸੇਵਾ ਚੱਲਣ ਦੀ ਆ, ਉਹਨੂੰ ਵੀ ਰੋਕ ਲਾਈ ਜਾਂਦੀ ਆ। ਪਿੰਡ ਥੋਬਾ, ਕਰਾਲੀਆਂ ਤੇ ਪੈੜੇਵਾਲ, ਇਹਦੇ ਲਾਗੇ ਪਿੰਡਾਂ ਵਿੱਚ ਬਹੁਤ ਪਾਣੀ ਆ, ਉਹਦੇ ਵਿੱਚ ਕੋਈ ਕੱਲ੍ਹ ਦੀ ਕੋਈ ਸੰਸਥਾ ਨਹੀਂ ਪਹੁੰਚੀ ਉੱਥੇ। ਜੇ ਫੌਜ ਦੀ ਕੋਈ ਬੇੜੀ ਆ, ਉਹ ਵੀ ਦੂਰੋਂ ਦੂਰੋਂ ਮੁੜ ਜਾਂਦੀ ਹੈ, ਕੋਈ ਪਾਣੀ ਤੱਕ।
ਤੇ ਸੀਐਮ ਨੇ ਤਾਂ ਕਹਿੰਦੇ ਹੈਲੀਕਾਪਟਰ ਦੇ ਤਾਂ ਆਪਦਾ ਉਹਨਾਂ ਨੇ ਵੀ ਰਾਸ਼ਨ ਉਹਦੇ ਇਹਦੇ 'ਚ ਵੰਡੋ ਜਾ ਕੇ।
ਤੇ ਉਹ ਜਾਣਾ ਕਿੱਧਰ ਨਹੀਂ ਜਾਂਦੀਆਂ ਨੇ।
ਹੈਲੀਕਾਪਟਰ ਉਹਨਾਂ ਕਰਨਾ ਕੀ, ਹੈਲੀਕਾਪਟਰ ਤਾਰਨਾ, ਹੈਲੀਕਾਪਟਰ ਕਰਨਾ ਕੀ ਹੈ?
ਹਾਂਜੀ,
ਜਿੱਥੇ ਰਾਸ਼ਨ ਦੀ ਲੋੜ ਆ, ਪਾਣੀ ਦੀ ਲੋੜ ਆ, ਉੱਥੇ ਹੈਲੀਕਾਪਟਰ ਨੂੰ ਲੋਕਾਂ ਚੱਟਣਾ ਵਾ। ਹੈਲੀਕਾਪਟਰ ਨੂੰ ਕਰਨਗੇ ਕੀ? ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਚੀਜ਼ ਸਾਨੂੰ ਚਾਹੀਦੀ ਆ। ਜਿਹੜੀ ਸੰਗਤ ਨੂੰ ਲੋੜ ਪਊਗੀ, ਪੰਜਾਬ ਪੰਜਾਬੀਆਂ ਦੇ ਨਾਲ ਖੜੂਗਾ। ਪੰਜਾਬ ਤੇ ਬਾਹਰ ਦੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਮਦਦ ਕਰਦਾ।
ਇਹ ਅਸੀਂ ਅਜਨਾਲੇ ਚ ਆਂ ਤੇ ਆ ਸੱਕੀ ਨਾਲਾ ਦੱਸਦੇ ਐ, ਇਹ ਵੀ ਓਵਰਫਲੋ ਹੋਣਾ ਸ਼ੁਰੂ ਹੋਇਆ ਤਾਂ ਨੇੜੇ ਤੇੜੇ ਜਿਹੜੇ ਖੇਤ ਨੇ ਇਸ ਨਾਲੇ ਦੇ, ਉੱਥੇ ਵੀ ਥੋੜਾ ਥੋੜਾ ਪਾਣੀ ਪਹੁੰਚਣਾ ਸ਼ੁਰੂ ਹੋਇਆ। ਅੱਗੇ ਸਾਰੇ ਪਿੰਡ ਡੁੱਬੇ ਹੋਏ ਐ। ਤਾਂ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ, ਅਜਨਾਲੇ ਤੱਕ ਪਾਣੀ ਜਿਹੜਾ, ਹਾਲਾਂਕਿ ਸ਼ਹਿਰ ਉੱਚਾ ਹੈ, ਅਜੇ ਬਚਾਅ ਹੈ, ਪਰ ਇਹ ਜਿਹੜਾ ਸੱਕੀ ਨਾਲਾ ਦੱਸਿਆ ਜਾਂਦਾ ਹੈ, ਇਹ ਓਵਰਫਲੋ ਹੋਣਾ ਸ਼ੁਰੂ ਹੋਇਆ। ਪੂਰੇ ਪੰਜਾਬ 'ਚ ਜਿਵੇਂ ਜਿਵੇਂ ਜਿੱਥੇ ਜਿੱਥੇ ਜੋ ਜੋ ਲੋੜ ਹੈ, ਅਸੀਂ ਤੁਹਾਨੂੰ ਦੱਸ ਰਹੇ ਹਾਂ। ਇੰਸਟਾਗ੍ਰਾਮ ਤੇ ਵੀ ਮੈਂ ਪੋਸਟ ਕਰ ਰਿਹਾ, ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਵੀ ਤੁਹਾਨੂੰ ਅਪਡੇਟ ਕਰਦੇ ਜਾ ਰਹੇ ਹਾਂ ਔਰ ਪੂਰੇ ਪੰਜਾਬ ਦੇ ਲੋਕ ਇੱਕ ਦੂਜੇ ਦੇ ਨਾਲ ਖੜੇ ਹੈ। ਸਰਕਾਰ ਕੋਈ ਆਈ, ਕੋਈ ਬੰਦਾ ਦਿਸਿਆ ਜੀ ਤੁਹਾਨੂੰ?
ਨਹੀਂ ਜੀ, ਕੋਈ ਨਹੀਂ ਦਿਖਿਆ। ਇਹ ਸਭ ਸਰਕਾਰਾਂ ਦੇ ਲਾਰੇ ਹੀ ਆ, ਗਰਾਊਂਡ ਲੈਵਲ ਤੇ ਜ਼ੀਰੋ ਨੇ ਇਹ।
ਗੱਡੀਆਂ ਭਰ ਕੇ ਆ ਜਾਂਦੇ ਆ।
ਹੂੰ
ਜਿਹੜਾ ਵੀ ਮੰਤਰੀ ਸਾਹਿਬ ਆਉਂਦੇ, ਇੱਥੋਂ ਫੋਟੋ ਖਿਚਾ ਕੇ ਚੱਲ ਜਾਂਦੇ, ਗਾਂਹ ਕੋਈ ਨਹੀਂ ਜਾਂਦਾ।
ਫੋਟੋਆਂ ਖਿਚਾ ਕੇ ਚੱਲ ਜਾਂਦੇ ਆ ਗਾੜੀ, ਕੋਈ ਕਿਸੇ ਦੀ ਮਦਦ ਨਹੀਂ ਕਰਦਾ, ਸਿਰਫ ਫੋਟੋਆਂ ਤੱਕ ਸੀਮਿਤ ਨੇ।
ਹੂੰ
ਸਰਕਾਰੀ ਸਰਕਾਰਾਂ ਸਿਰਫ ਵੋਟਾਂ ਮੰਗਣ ਲਈ ਲੱਗੀਆਂ ਨੇ।
ਆਜੋ ਆਜੋ, ਅੱਗੇ ਆਜੋ ਭਈਆ, ਅੱਗੇ ਆਜੋ ਤੁਸੀਂ
ਸਰਕਾਰ ਨੂੰ ਵੋਟਾਂ ਚਾਹੀਦੀਆਂ, ਉਹਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਸਰਕਾਰ ਨੂੰ ਹੈਗਾ, ਕੋਈ ਮਰੇ ਕੋਈ ਜੀਵੇ, ਸਰਕਾਰ ਨੂੰ ਸਿਰਫ ਆਪਣੀਆਂ ਵੋਟਾਂ ਚਾਹੀਦੀਆਂ ਵਾ।
ਜੀ। ਆਹ ਸੱਕੀ ਨਾਲਾ ਜਿਹੜਾ ਅਜਨਾਲੇ ਦਾ ਓਵਰਫਲੋ ਹੋਣਾ ਸ਼ੁਰੂ ਹੋਇਆ। ਅਠਾਸੀ ਚ ਕਹਿੰਦੇ ਇੱਥੇ ਇਹ ਨਾਲਾ ਓਵਰਫਲੋ ਹੋ ਕੇ ਅਜਨਾਲਾ ਸ਼ਹਿਰ ਡੋਬਤਾ ਸੀਗਾ। ਇਹ ਪਾਣੀ ਵੱਧਦਾ ਜਾ ਰਿਹਾ। ਕੱਲ ਇੱਥੇ ਕਹਿੰਦੇ ਪਾਣੀ ਹੈ ਨਹੀਂ ਸੀ।
ਇੱਥੇ ਪਾਣੀ ਹੈ ਨਹੀਂ।
ਨਹੀਂ ਜੀ, ਕੱਲ ਪਾਣੀ ਇੰਨੀ ਪਾਣੀ ਰਾਤ ਰਾਤ ਹੀ ਵੱਧ ਗਿਆ ਵਾ। ਤੇ ਸਰਕਾਰਾਂ ਦੀ ਜੇ ਤੁਸੀਂ ਗੱਲ ਕਰਦੇ ਜੇ, ਉਹ ਸਿਰਫ ਆਪਾਂ ਨੂੰ ਇਲੈਕਸ਼ਨ ਦੇ ਟਾਈਮ ਤੇ ਦੀਦੀਆਂ ਨੇ ਤੇ ਹੁਣ ਵੀ ਦੀਦੀਆਂ ਨੇ, ਪਰ ਸੁੱਕ ਪੁੱਕੇ ਜਾਣ ਕੇ ਮਗਰ ਮਗਰ ਫੋਟੋਆਂ ਖਿਚਾ ਕੇ ਤੇ ਮਗਰ ਹੀ ਚੱਲ ਜਾਂਦੇ ਨੇ।
ਹਾਂ,
ਜਿੱਡੇ ਮਹਿੰਗੇ ਕੁੜਤੇ ਪਜਾਮੇ ਉਹਨਾਂ ਨੇ ਪਾਏ ਆ ਨਾ, ਉਹ ਵੇਖ ਕੇ ਲੱਗਦਾ ਨਹੀਂ ਕਿ ਪਾਣੀ ਤੱਕ ਆਉਣਗੇ।
ਜਿਵੇਂ ਕੱਲ ਉਹ ਬਾਹਰਲੇ ਇੱਕ ਵੀਰ ਨੇ ਦਿੱਤਾ ਵੱਡੀ ਸਾਰੀ ਗੱਡੀ ਜੀ, ਪ੍ਰਤਾਪ ਬਾਜਵਾ ਹੋਣੇ ਉਹਦੇ ਤੇ ਤੁਰੇ ਫਿਰਦੇ ਸੀ ਤੁਹਾਨੂੰ।
ਉਹ ਬਾਜਵਾ ਸਾਹਿਬ ਉਹਨਾਂ ਨੂੰ ਦਿੱਤੀ, ਕੱਲ ਵੀ ਇੱਕ ਲੀਡਰ ਉਹਦੇ 'ਚ ਬੈਠਾ ਸੀ, ਪਰ ਦਿੱਤੀ ਆਮ ਲੋਕਾਂ ਨੂੰ ਆ।
ਹਾਂ,
ਤੇ ਆਮ ਲੋਕਾਂ ਦਾ ਰਾਸ਼ਨ ਜਿਹੜਾ ਨਾ ਇਹ ਟਿਕਾਣੇ ਤੱਕ ਅਸਲ ਦੇ ਵਿੱਚ ਨਹੀਂ ਜਾਣ ਡਿਆ।
ਉਹ ਤੇ ਬੇੜੀਆਂ ਲੈ ਕੇ ਸਭ ਇੰਜੋਏ ਡੇ ਕਰਨ।
ਇਹ ਟਿਕਾਣ ਰਾਸ਼ਨ ਪਹੁੰਚਾਉਣ ਵਾਸਤੇ ਕਿਸ਼ਤੀਆਂ ਦੀ ਲੋੜ ਆ ਤੇ ਉੱਥੇ ਐਨਡੀਆਰਐਫ ਦੀਆਂ ਟੀਮਾਂ ਵੀ ਖਲੋਤੀਆਂ ਨੇ, ਪਰ ਅਸੀਂ ਕੱਲ ਵੇਖਿਆ ਸੜਕ ਤੇ ਖਲੋਤੀਆਂ ਸੀ, ਲੋਕਾਂ ਦੀ ਮਦਦ ਵਾਸਤੇ ਕੋਈ ਟੀਮ ਗਾਂਹ ਨਹੀਂ ਗਈ। ਅਸੀਂ ਕੱਲ ਸਾਰਾ ਦਿਨ ਰਹੇ ਉੱਥੇ, ਰਾਸ਼ਨ ਖੜਿਆ ਏ, ਜਿੱਥੋਂ ਤੱਕ ਟਰੈਕਟਰ ਟਰਾਲੀ ਨਾਲ ਰਾਸ਼ਨ ਪਹੁੰਚਾਇਆ ਗਿਆ ਉਹੀ ਤੱਕ ਪਹੁੰਚਾਇਆ, ਪਰ ਅਗਲੇ ਚਾਰ ਪੰਜ ਫੁੱਟ ਵੱਧ ਜਿੱਥੇ ਪਾਣੀ ਆ ਉੱਥੇ ਟਰੈਕਟਰ ਟਰਾਲੀ ਨਹੀਂ ਜਾ ਸਕਦਾ, ਉੱਥੇ ਸਿਰਫ ਕਿਸ਼ਤੀਆਂ ਜਾ ਸਕਦੀਆਂ ਨੇ। ਤੇ ਕਿਸ਼ਤੀਆਂ ਸਿਰਫ ਦੋ ਆਂਦੇ ਇੱਧਰ ਹੈਗੀਆਂ ਤੇ ਉਹ ਵੀ ਕਿਸੇ ਮੰਤਰੀ ਦੇ, ਕਿਸੇ ਦੇ ਮਿੰਤ ਤਰਲਾ ਕਰੋਗੇ ਤੇ ਤੁਹਾਨੂੰ ਉਹ ਕਿਸ਼ਤੀ ਮਿਲ ਜਾਣੀ ਆ, ਨਹੀਂ ਤੇ ਆਮ ਲੋਕਾਂ ਨੂੰ ਨਹੀਂ ਮਿਲਣੀ। ਹੁਣ ਗੱਲ ਕਾਹਦੀ ਵੀ ਲੀਡਰਾਂ ਦੀ ਪੂਛ ਫੜਾਂਗੇ ਕਿਸੇ ਦੀ ਤੇ ਫੇਰ ਕੋਈ ਕਿਸ਼ਤੀ ਦਵਾ ਦੂਗਾ, ਇਹ ਤੋਂ ਇਲਾਵਾ ਕੋਈ ਕਿਸ਼ਤੀ ਨਹੀਂ ਜੇ ਮਿਲਣੀ।
ਤੁਹਾਡੇ ਐਮਐਲਏ ਸਾਹਿਬ ਖੜੇ ਆ ਕੇ, ਕੁਲਦੀਪ ਸਿੰਘ ਧਾਲੀਵਾਲ?
ਐਮਐਲਏ ਨਹੀਂ, ਧਾਰੀਵਾਲ ਨਹੀਂ ਹੈ ਵੈਸੇ ਤੇ ਐਮਐਲਏ ਸਾਡੇ ਉੱਧਰ ਦੇ ਨੇ, ਸਰਕਾਰੀਆ ਸਾਹਿਬ ਨੇ।
ਅੱਛਾ, ਸਰਕਾਰੀਆ ਸਾਹਿਬ ਨੇ।
ਹਾਂਜੀ, ਜਿੱਥੋਂ ਅਸੀਂ ਆਏ ਆ, ਪਰ ਇਸ ਹਲਕੇ ਦੇ ਕੁਲਦੀਪ ਧਾਰੀਵਾਲ ਸਾਹਿਬ ਨੇ, ਉਹ ਵੀ ਫੋਟੋਆਂ ਹੀ ਖਿਚਾਉਂਦੇ ਨੇ ਮੇਰੇ ਹਿਸਾਬ ਨਾਲ ਕੱਲੀ
ਹਾਂ,
ਕੋਈ ਵੀ ਐਮਐਲਏ ਆ, ਮੰਤਰੀ ਆ, ਕੋਈ ਵੀ ਐਮਐਲਏ ਮੰਤਰੀ ਆ, ਉਹ ਫੋਟੋਆਂ ਤੱਕ ਹੀ ਸੀਮਿਤ ਆ, ਕੋਈ ਕਿਸੇ ਦੀ ਮਦਦ ਨਹੀਂ ਕਰਨ ਦਾ।
ਕੱਲੀ ਦੁਕਾਨ ਤੇ ਜਾ ਕੇ।
ਕਿਸੇ ਐਮਐਲਏ ਨੂੰ ਤੁਸੀਂ ਵੇਖਿਆ ਵੀ ਪਾਣੀ ਦੇ ਵਿੱਚ ਵੜ ਕੇ ਤੇ ਕਿਸੇ ਦੇ ਘਰ ਤੱਕ ਰਾਸ਼ਨ ਪਹੁੰਚਾਉਣ ਦਿਆ ਹੋਵੇ? ਐਮਐਲਏ ਬਹਿੰਦੇ ਆ ਕਿਸ਼ਤੀ ਦੇ ਵਿੱਚ, ਐਮਐਲਏ ਜਿਹੜੇ ਜਿੰਨੇ ਮੰਤਰੀ ਆ ਸਭ ਇੰਜੋਏ ਡੇ ਕਰਨ, ਕਿਸ਼ਤੀ ਦੇ ਵਿੱਚ ਬਹਿ ਕੇ ਐਨੂੰ ਹੂਟਾ ਲੈ ਲਿਆ, ਐਨੂੰ ਹੂਟਾ ਲੈ ਲਿਆ। ਇਸ ਤੋਂ ਸਿਵਾਏ ਕੋਈ ਨਹੀਂ ਕਰਦੇ। ਪੰਜਾਬੀ ਭਰਾ ਹੀ ਇੱਕ ਦੂਜੇ ਦੀ ਬਾਂਹ ਫੜਨਗੇ, ਐਨ ਆਰ ਆਈ ਵੀਰ ਬਾਂਹ ਫੜਨਗੇ।
ਕੱਲ ਰਾਤ ਵੀ ਅਸੀਂ ਵੀ ਇੱਥੇ ਸੀ, ਇੱਥੇ ਪਾਣੀ ਨਹੀਂ ਸੀਗਾ। ਮੈਂ ਦੇਰ ਰਾਤ ਤੱਕ ਦੇਖ ਸਕਦੇ ਹੋ ਕਿ ਆਪਦੇ ਡੰਗਰ ਲੈ ਕੇ ਲੋਕ ਪਿੰਡ ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਬਹੁਤ ਦੁੱਖ ਦੀ ਗੱਲ ਹੁੰਦੀ ਹੈ ਕਿ ਬੰਦਾ ਛੱਤ ਤੇ ਚੜ੍ਹ ਕੇ ਜਾਨ ਬਚਾ ਸਕਦਾ, ਪਰ ਜੋ ਡੰਗਰਾਂ ਦੇ ਹਾਲਾਤ ਬਣ ਰਹੇ, ਔਰ ਅੱਜ ਦੀ ਇਸ ਮਹਿੰਗਾਈ ਦੇ ਵਿੱਚ ਪਹਿਲਾਂ ਤਾਂ ਇਹਨਾਂ ਦੀ ਜਾਨ ਬਹੁਤ ਕੀਮਤੀ ਹੈ, ਦੂਜਾ ਜੇ ਕਿਸੇ ਦਾ ਡੰਗਰ ਪਸ਼ੂ ਮਰ ਜਾਂਦਾ ਤਾਂ ਉਹ ਬੰਦਾ ਹੀ ਮਰ ਜਾਂਦਾ ਨਾਲ, ਬੰਦਾ ਨਹੀਂ ਬਚਦਾ। ਜਿਹਦਾ ਡੰਗਰ ਗਿਆ ਬੰਦਾ ਵੀ ਨਾਲ ਹੀ ਗਿਆ, ਜਿਹਦਾ ਟਰੈਕਟਰ ਡੁੱਬਿਆ ਬੰਦਾ ਵੀ ਨਾਲ ਹੀ ਮਰ ਜਾਂਦਾ ਉਹਦੇ। ਤਾਂ ਇਹ ਗੁਰਦੁਆਰਾ ਗੁਰੂ ਸਾਹਿਬ ਗੁਰਮਤਿ ਵਿਦਿਆਲਿਆ ਦਮਦਮੀ ਟਕਸਾਲ ਭਿੰਡਰਾਂ ਵਾਲੇ ਅਜਨਾਲਾ, ਔਰ ਇਹ ਪਾਣੀ ਇੱਥੋਂ ਤੱਕ, ਭਾਈ ਅਮਰੀਕ ਸਿੰਘ, ਪਾਣੀ ਇੱਥੋਂ ਤੱਕ ਪਹੁੰਚ ਗਿਆ। ਇਹ ਸੱਕੀ ਨਾਲੇ ਦਾ ਪਾਣੀ ਹੈ। ਰਾਤ ਅਸੀਂ ਇੱਥੇ ਸੀਗੇ, ਪਾਣੀ ਨਹੀਂ ਸੀਗਾ, ਤਾਂ ਓਵਰਫਲੋ ਹੋ ਰਿਹਾ ਪਾਣੀ ਔਰ ਹੌਲੀ ਹੌਲੀ ਇਹ ਵੱਧਦਾ ਜਾ ਰਿਹਾ। ਅੱਗੇ ਕੀ ਸੀ, ਜਿਵੇਂ ਪਹਿਲਾਂ ਹੜ੍ਹ ਆਏ ਆ, ਦੂਜੇ ਤੀਜੇ ਦਿਨ ਪਾਣੀ ਹੇਠਾਂ ਗਿਆ, ਪਰ ਇੱਥੇ ਅਸੀਂ ਦੇਖ ਰਹੇ ਹਾਂ ਵੱਧਦਾ ਹੀ ਜਾ ਰਿਹਾ।
ਇਹ ਵਧਣ ਡਿਆ, ਵੇਖੋ ਪਾਣੀ ਉਦੋਂ ਘਟਣਾ ਜਦੋਂ ਪਿੱਛੋਂ ਆਉਣਾ ਬੰਦ ਹੋਊਗਾ। ਅਰੇ ਪਿੱਛੋਂ ਪਾਣੀ ਆਉਣ ਡਿਆ, ਇੱਥੇ ਕੱਲ ਨਾਲੋਂ ਕਾਫੀ ਜ਼ਿਆਦਾ ਪਾਣੀ ਹੋ ਗਿਆ। ਲੋੜ ਆ ਇੱਥੇ ਕਿਸ਼ਤੀਆਂ ਦੀ, ਰਾਸ਼ਨ ਲੋਕ
ਹੂੰ ਤੁਹਾਨੂੰ ਇਹ ਲੱਗਦਾ ਡੈਮਾਂ ਨੇ ਮਾਰਿਆ ਆਪਾਂ ਨੂੰ?
ਡੈਮਾਂ ਨੇ ਨਹੀਂ ਮਾਰਿਆ, ਇਹ ਜਿਹੜੇ ਉੱਥੇ ਬੈਠਾ ਪ੍ਰਸ਼ਾਸਨ ਉਹਨੇ ਮਾਰਿਆ ਵਾ, ਜਿਨ੍ਹਾਂ ਲੋਡ ਟਾਈਮ ਤੇ ਸਹੀ ਨਹੀਂ ਖੋਲੇ, ਪਹਿਲਾਂ ਬੰਦ ਕਰ ਛੱਡੇ ਤੇ ਹੁਣ ਜ਼ਿਆਦਾ ਖੋਲਤੇ ਨੇ, ਤੇ ਨੁਕਸਾਨ ਕਿਹਦਾ ਹੋ ਗਿਆ?
ਹੂੰ
ਪਹਿਲਾਂ ਪਾਣੀ ਥੋੜਾ ਥੋੜਾ ਛੱਡਦੇ ਰਹਿੰਦੇ, ਨੁਕਸਾਨ ਨਹੀਂ ਹੋਣਾ।
ਨੁਕਸਾਨ ਆਮ ਲੋਕ ਦਾ ਹੋ ਗਿਆ। ਬਿਲਕੁਲ ਬਿਲਕੁਲ।
ਹਾਂਜੀ,
ਪਹਿਲਾਂ ਪਾਣੀ ਥੋੜਾ ਥੋੜਾ ਇਹ ਛੱਡਦੇ ਰਹਿੰਦੇ, ਪਤਾ ਤੇ ਪ੍ਰਸ਼ਾਸਨ ਨੂੰ ਹੈਗਾ ਵੀ ਬਾਰਿਸ਼ਾਂ ਹੋਣੀਆਂ, ਪਾਣੀ ਇਕੱਠਾ ਹੋਣਾ ਵਾ, ਤੇ ਪਹਿਲਾਂ ਹੀ ਪਾਣੀ ਰਿਲੀਜ਼ ਕਰਦੇ ਰਹਿੰਦੇ ਤੇ ਇੰਨਾ ਨੁਕਸਾਨ ਨਹੀਂ ਹੋਣਾ।
ਹੁਣ ਸੱਕੀ ਤੇ ਲੰਗਰ ਵਰਤਾਉਣਾ ਲੋੜ ਬਸਾਰਾਂ ਨੂੰ ਕਿ ਕੀ ਨੂੰ ਜਾਣਾ ਆਪਾਂ?
ਜਾਣ ਦੋ, ਅੱਗੇ ਜਾਣ ਦੋ, ਉਹਦੇ ਸੁੱਕ ਪੁੱਗਾ ਇੱਥੇ ਜਿੱਥੇ ਪਾਣੀ ਵਧੇਰੇ ਉੱਥੇ ਖੜੋ।
ਸੱਕੀ ਤੇ ਸੱਕੀ ਤੇ ਸੱਕੀ ਤੇ ਜਾਣ ਦੋ। ਹਾਂ, ਜਿੱਥੇ ਜਿੱਥੇ ਲੋੜ ਆ ਉੱਥੇ ਜਾਵਾਂਗੇ।
ਸੋ ਜੀ
ਲੰਗਰ ਹੈਗਾ ਵਾ, ਕਿਸ਼ਤੀਆਂ ਦੀ ਲੋੜ ਹੈ। ਪ੍ਰਸ਼ਾਸਨ ਨੂੰ ਇਹ ਬੇਨਤੀ ਵੀ ਵੱਧ ਤੋਂ ਵੱਧ ਕਿਸ਼ਤੀਆਂ ਭੇਜੀਆਂ ਜਾਣ। ਲੰਗਰ ਪਾਣੀ ਜਿਹੜਾ ਵਾ ਸੰਗਤ ਲਿਆਉਣ ਡਈ ਆ, ਵੱਧ ਤੋਂ ਵੱਧ ਟਰਾਲੇ ਭਰੇ ਆਉਣ ਡੇ ਨੇ। ਪਾਣੀ ਵੇਖੋ, ਰਾਸ਼ਨ ਆ, ਦਾਲ ਫੁਲਕਾ, ਜੋ ਵੀ ਚੀਜ਼ ਦੀ ਲੋੜ ਆ, ਲੋੜ ਆ ਗਾਂਹ ਪਹੁੰਚਾਉਣ ਵਾਸਤੇ ਸਾਧਨ ਦੀ, ਤੇ ਸਾਧਨ ਦੀ ਘਾਟ ਕਰਕੇ ਜਿਹੜਾ ਲੋਕਾਂ ਤੱਕ ਸਮਾਨ ਨਹੀਂ ਪਹੁੰਚਾਇਆ ਜਾਣ ਡਿਆ। ਉਹਦੇ ਵਾਸਤੇ ਕਿਸ਼ਤੀਆਂ ਦੀ ਲੋੜ। ਜੇ ਟਰੈਕਟਰ ਜਾਣਾ ਦੋ ਤਿੰਨ ਫੁੱਟ ਪਾਣੀ ਤੱਕ, ਤੇ ਉਸ ਤੋਂ ਬਾਅਦ ਕਿਸ਼ਤੀਆਂ ਦੀ ਲੋੜ। ਜੇ ਅੱਗੇ ਜਾ ਕੇ ਵੇਖਿਓ, ਦਸ ਦਸ ਫੁੱਟ ਪਾਣੀ ਲੋਕਾਂ ਦੇ ਘਰਾਂ 'ਚ ਪਹੁੰਚਿਆ ਵਾ, ਉੱਥੇ ਟਰੈਕਟਰ ਟਰਾਲੀ ਨਹੀਂ ਜਾ ਸਕਦਾ, ਉੱਥੇ ਬੰਦਾ ਵੀ ਤੁਰ ਕੇ ਨਹੀਂ।
ਹਾਂ, ਨੁਕਸਾਨ ਨੁਕਸਾਨ ਕਿੰਨਾ ਕੁ ਹੈ ਬਈ?
ਸੌ ਪਰਸੈਂਟ ਨੁਕਸਾਨ ਹੈ ਜਿੱਥੇ ਪਾਣੀ ਆ ਗਿਆ, ਸੌ ਪਰਸੈਂਟ ਨੁਕਸਾਨ, ਕਿਉਂਕਿ ਝੋਨੇ ਪੱਕਣ ਤੇ ਆ ਗਏ ਨੇ, ਦੁਬਾਰਾ ਇਹ ਫਸਲ ਤੇ ਹੋਣੀ ਨਹੀਂ ਆ।
ਸੌ ਪਰਸੈਂਟ।
ਅਗਲੀ ਜਿੰਨਾ ਮਿੱਟੀ ਆਉਂਦੀ ਆ ਪਾਣੀ ਨਾਲ ਰੁੜ ਕੇ, ਅਗਲੀ ਫਸਲ ਦਾ ਵੀ ਕੋਈ ਮਤਲਬ ਹੱਲ ਨਹੀਂ ਲੱਗਦਾ ਵੀ ਬੀਜੀ ਜਾਊਗੀ। ਝੋਨੇ ਦਾ ਸੌ ਪਰਸੈਂਟ ਨੁਕਸਾਨ, ਜੇ ਪੱਕਣ ਦੇ ਝੋਨੇ ਆ ਇਹ ਡੁੱਬ ਗਏ ਨੇ।
ਝੋਨੇ ਦਾ ਵੀ ਨੁਕਸਾਨ ਆ ਤੇ ਘਰਾਂ ਦਾ ਵੀ ਸੌ ਪਰਸੈਂਟ ਨੁਕਸਾਨ ਹੋ ਜਾਣਾ ਘਰਾਂ ਦਾ ਵੀ।
ਹਾਂ,
ਜਿੱਥੇ ਇਹਨਾਂ ਨਾਲ ਪਾਣੀ ਆ ਉਹ ਨੀਹਾਂ ਬਹਿ ਜਾਣੀਆਂ, ਕੰਧਾਂ ਪਾੜ ਜਾਣੀਆਂ ਤੇ ਨੁਕਸਾਨ ਤੇ ਬਹੁਤ ਜ਼ਿਆਦਾ ਵਾ। ਤੇ ਪਰ ਇਹ ਵੀ ਪੰਜਾਬੀ ਪੰਜਾਬੀ ਦੇ ਨਾਲ ਖੜੇ, ਕਿਸੇ ਸਰਕਾਰ ਨਾ ਪਹਿਲਾਂ ਖਲੋਤੀਆਂ ਸਰਕਾਰਾਂ ਨਾਲ, ਨਾ ਹੁਣ ਹੀ ਸਰਕਾਰਾਂ ਨੇ ਖਲੋਣਾ ਵਾ। ਇਹਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਕਰਨਗੇ। ਗੁਰੂ ਰਾਮਦਾਸ ਦੀ ਮਿਹਰ ਸਦਕਾ ਹੀ ਪ੍ਰਸ਼ਾਦਾ ਪਾਣੀ ਪਾ ਕੇ ਆ ਰਿਹਾ। ਗੁਰੂ ਮਹਾਰਾਜ ਨੇ ਜੋ ਦਿੱਤਾ ਵਾ ਉਹ ਤੋਂ ਥੋੜੇ ਜੋ ਥੋੜਾ, ਬਹੁਤੇ ਜੋ ਬਹੁਤਾ, ਵੀਰ ਭਰਾ ਸਾਰੇ ਲਿਆਉਂਦੇ ਆ ਤੇ ਸਾਰੇ ਮੇਰੇ ਭਰਾ।
ਪਰ ਚੜ੍ਹਦੀ ਕਲਾਂ ਚੋਂ
ਹਾਂ, ਚੜ੍ਹਦੀ ਕਲਾ 'ਚ। ਸਾਨੂੰ ਕੋਈ ਸਰਕਾਰਾਂ ਦੀ ਪਰਵਾਹ ਨਹੀਂ, ਨਾ ਸਰਕਾਰਾਂ ਨੇ ਸਾਨੂੰ ਕੁਛ ਦਿੱਤਾ ਤੇ ਨਾ ਦੇਣਾ।
ਆਪਣੇ ਬਲ ਬੂਤੇ ਤੇ ਜੀ ਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਉਦਾਸੀ ਦਾ ਵੇਲਾ ਵੀ ਹੈ, ਪਰ ਇਹ ਚੜ੍ਹਦੀ ਕਲਾ ਵਾਲੇ ਲੋਕ ਨੇ। ਪਤਾ ਨਹੀਂ ਕਿਸ ਮਿੱਟੀ ਦੇ ਬਣੇ ਆ ਇਹ ਲੋਕ ਕਿ ਹਰ ਵਾਰ ਕੁਛ ਨਾ ਕੁਛ ਦੋ ਤਿੰਨ ਮਹੀਨਿਆਂ ਨੂੰ ਪੰਜਾਬ ਤੇ ਕੋਈ ਨਾ ਕੋਈ ਵਿਪਤਾ ਪੈਂਦੀ ਹੈ, ਸਾਲ ਛਮਾਹੀ ਨੂੰ ਵੱਡੀ ਵਿਪਤਾ ਪੈਂਦੀ ਹੈ, ਇਹ ਫਿਰ ਉੱਠ ਖੜਦੇ ਹੈ, ਫਿਰ ਜਕਾਰੇ ਲਾਉਂਦੇ ਹੈ। ਸ਼ਾਇਦ ਇਸੇ ਕਰਕੇ ਜਿਵੇਂ ਮਿੰਟੂ ਗੁਰੂਸਰੀਆ ਨੇ ਲਿਖਿਆ ਵੀ ਪੰਜਾਬ ਇਹਨਾਂ ਨੂੰ ਚੁੱਭਦਾ ਹੈ ਕਿ ਇਹ ਪਾਣੀਆਂ 'ਚ ਡੁੱਬ ਜਾਂਦੇ ਆ, ਇਹ ਹੜ੍ਹਾਂ ਦੀ ਮਾਰ ਝੱਲਦੇ ਆ, ਫਿਰ ਜਕਾਰੇ ਲਾਉਂਦੇ ਉੱਠ ਖੜਦੇ ਆ। ਕੈਮਰਾ ਪਰਸਨ ਹਰਪ੍ਰੀਤ ਤੇ ਮਲਕੀਤ ਸਿੰਘ ਦੇ ਨਾਲ Simranjotsinghmakkar, S M T V Ajnala.